ਲਓ ਜੀ, ਆਪਾਂ ਡਰੈਸ ਪਾ ਕੇ ਹੋ ਗਏ ਸੀਗੇ ਰੈਡੀ ਤੇ ਨਾਲ ਹੀ ਸਾਡੇ ਭਰਾ ਹੋਣੀ ਬਾਹਰ ਖੜੇ ਸੀ, ਸਾਡੇ ਅੰਕਲ ਹੋਣੀ, ਦੋਸਤ ਮਿੱਤਰ। ਕਹਿੰਦੇ ਬਾਈ ਨਾਲ ਪਹਿਲਾਂ ਫੋਟੋਆਂ ਕਰਨੀਆਂ। ਇੱਕ ਬਾਈ ਕਹਿੰਦਾ ਕਿੱਧਰ ਨੂੰ? ਕਹਿੰਦਾ ਮੇਰੇ ਨਾਲ ਵੀ ਖਿਚਾ ਬਾਈ, ਫੇਰ ਜਾਣ ਦੇਣਾ ਬਾਹਰ। ਉਸ ਤੋਂ ਬਾਅਦ ਆਪਾਂ ਫੇਰ ਸਾਰਿਆਂ ਨੇ ਪਲਾਨ ਕੀਤਾ ਵੀ ਫੇਰ ਚੱਲੀਏ ਚਲੋ ਬਾਹਰ। ਫਿਰ ਇੱਕ ਸਾਡਾ ਭਰਾ ਆ ਜਾਗਰਣ ਕਮੇਟੀ ਦੇ ਵਿੱਚ, ਮੁੰਡਾ ਪ੍ਰਧਾਨ ਸੀ, ਤੇ ਉਹ ਕਹਿੰਦਾ ਵੀਰੇ ਮੇਰੇ ਨਾਲ ਵੀ ਫੋਟੋ ਕਰਾ, ਫੇਰ ਜਾਣ ਦੇਣਾ। ਫਿਰ ਅੰਕਲ ਵੀ ਆਏ ਇੱਕ, ਉਹ ਕਹਿੰਦੇ ਵੀਰੇ ਵੀ ਅਸੀਂ ਵੀ ਟੌਰੀ ਨਾਲ ਅੱਜ ਪੱਗਾਂ ਬੰਨ੍ਹੀਆਂ ਟੌਰ ਨਾਲ, ਤੇ ਸਾਡੇ ਨਾਲ ਵੀ ਫੋਟੋ ਕਰਾ। ਫਿਰ ਆਪਾਂ ਸਾਰੇ ਜਾਣੇ ਫੋਟੋ ਕਰਾ ਕੇ ਐਨ ਤਸੱਲੀ ਦੇ ਨਾਲ ਤੇ ਫੋਟੋ ਚੈੱਕ ਕੀਤੀ ਵੀ ਵਧੀਆ ਆਈ ਕਿ ਨਹੀਂ। ਫਿਰ ਸਾਡੇ ਸਾਰੇ ਭਰਾ ਬਾਊਂਸਰ ਨੇ ਕਹਿੰਦੇ ਚਲੋ ਵੀਰੇ ਚੱਲੀਏ, ਅਨਾਉਂਸ ਹੋ ਗਿਆ ਸਟੇਜ ਤੇ। ਨਾਲ ਹੀ ਬਾਹਰ ਨਿਕਲਦਿਆਂ ਨੂੰ ਸਾਡੀਆਂ ਭੈਣਾਂ ਖੜੀਆਂ ਸੀ, ਕਹਿੰਦੇ ਵੀਰੇ ਹੁਣ ਕਿੱਧਰ ਨੂੰ, ਸਾਡੇ ਨਾਲ ਵੀ ਫੋਟੋ ਕਰਾ ਕੇ ਜਾ। ਉਹਨਾਂ ਨੇ ਫਿਰ ਰਾਹ ਦੇ ਵਿੱਚ ਸਾਨੂੰ ਪਾਇਆ ਘੇਰਾ, ਤੇ ਮੈਂ ਕਿਹਾ ਬਾਈ ਫਿਰ ਇੱਦਾਂ ਕਰੋ, ਆਪਾਂ ਸਾਰੇ ਜਣੇ ਭੈਣ ਭਰਾ ਦੀ ਫੋਟੋ ਕਰਾ ਹੀ ਲੈਂਦੇ ਹਾਂ। ਫਿਰ ਕੀ ਹੋਇਆ, ਭੈਣਾਂ ਕਹਿੰਦੀਆਂ ਵੀਰੇ ਆਹ ਫੋਟੋ ਨਹੀਂ ਸਹੀ ਆਈ, ਆਹ ਫੋਟੋ ਨਹੀਂ ਸਹੀ ਆਈ। ਦੁਬਾਰਾ ਦੁਬਾਰਾ ਭੈਣ ਹੋਣਾਂ ਨੇ ਫੋਟੋ ਕਰਾਈ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਐਨ ਵਧੀਆ ਤਸੱਲੀ ਨਾਲ ਫੋਟੋ ਕਰਾ ਕੇ ਜਾਗਰਣ ਦੇ ਵਿੱਚ ਲਾਈਆਂ ਰੌਣਕਾਂ, ਤੇ ਨਾਲ ਹੀ ਸਾਡੀਆਂ ਮਾਤਾਵਾਂ ਨੇ ਬੜਾ ਪਿਆਰ ਦਿੱਤਾ ਸਾਨੂੰ, ਮਾਇਆ ਸਿੱਟੀ ਉੱਤੋਂ ਦੀ ਉਹਨਾਂ ਦਾ ਪਿਆਰ।